2 ਲੀਟਰ ਦੁੱਧ ਤੋਂ 10 ਲੀਟਰ ਦੁੱਧ ਕਰਨ ਲਈ ਪਸ਼ੂਆਂ ਨੂੰ ਕੀ ਖਵਾਉਣਾ ਚਾਹੀਦਾ? ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਹੜੇ ਪਸ਼ੂ ਗੱਭਣ ਹੋਣ ਤੋਂ ਬਾਅਦ ਦੇ ਵਿੱਚ ਦੁੱਧ ਘਟ ਜਾਂਦੇ ਆ, ਉਹਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਜਦੋਂ ਕਈ ਪਸ਼ੂ ਤਾਂ ਦੁੱਧ ਜਮਾਂ ਹੀ ਦੇਣੋਂ ਹਟ ਜਾਂਦੇ ਆ, ਕਈ ਪਸ਼ੂ ਕੀ ਕਰਦੇ ਆ, ਲੱਤਾਂ ਮਾਰਨ ਲੱਗ ਜਾਂਦੇ ਆ, ਦੁੱਧ ਘਟ ਜਾਂਦੇ ਆ ਜਦੋਂ ਗੱਭਣ ਹੋ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਤੁਹਾਡਾ ਪਸ਼ੂ ਜਿੰਨੀ ਵੀ ਕਪੈਸਿਟੀ ਹੈ ਦੁੱਧ ਦੇਣ ਦੀ, ਜੇ 10 ਲੀਟਰ ਦਿੰਦਾ ਸੀ ਪਹਿਲਾਂ ਗੱਭਣ ਹੋਣ ਤੋਂ ਤਾਂ 10 ਲੀਟਰ ਦਊ, ਜੇ 12 ਦਿੰਦਾ ਸੀ ਤਾਂ 12 ਦਊਗਾ, ਜੇ 15 ਦੁੱਧ ਦਿੰਦਾ ਸੀ 15 ਲੀਟਰ ਤਾਂ 15 ਹੀ ਦਊਗਾ। ਤੇ ਇਹ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਬਹੁਤ ਦਿੱਕਤਾਂ ਆਉਂਦੀਆਂ ਜਦੋਂ ਆਪਣਾ ਪਸ਼ੂ ਗੱਭਣ ਹੋ ਜਾਂਦਾ, ਦੁੱਧ ਘਟ ਜਾਂਦਾ ਹੈ ਤੇ ਫਿਰ ਆਪਾਂ ਨੂੰ ਕਈ ਪਸ਼ੂ ਦੁੱਧ ਹਟ ਵੀ ਜਾਂਦੇ ਆ ਦੇਣੋਂ, ਫਿਰ 6-7 ਮਹੀਨੇ ਜਿਹੜਾ ਸਾਂਭਣਾ ਬਹੁਤ ਔਖਾ ਹੋ ਜਾਂਦਾ ਪਸ਼ੂ। ਜੇ ਦੁੱਧ ਦਿੰਦਾ ਰਹੇ ਤਾਂ ਆਪਾਂ ਨੂੰ ਇਹ ਹੁੰਦੀ ਆ ਵੀ ਨਾਲੇ ਤਾਂ ਉਹਦੀ ਖੁਰਾਕ ਪੈਂਦੀ ਰਹਿੰਦੀ ਆ ਪਸ਼ੂ ਨੂੰ ਤੇ ਨਾਲੇ ਆਪਾਂ ਨੂੰ ਆਮਦਨ ਆਉਂਦੀ ਰਹਿੰਦੀ ਆ। ਕੀ ਕੀ ਚੀਜ਼ਾਂ ਲੈਣੀਆਂ ਆਪਾਂ ਇਹਦੇ ਵਿੱਚ? ਜਿਹੜਾ ਪਸ਼ੂ ਦੁੱਧ ਘਟ ਗਿਆ ਜਾਂ ਦੁੱਧ ਦੇਣੋਂ ਹਟ ਗਿਆ, ਲੱਤਾਂ ਮਾਰਦਾ, ਉਹਨੂੰ ਤੁਸੀਂ ਇਹ ਖੁਰਾਕ ਦੇਣੀ ਆ। ਇਹਦੇ ਵਿੱਚ ਤੁਸੀਂ ਤਿੰਨ ਚੀਜ਼ਾਂ ਲੈਣੀਆਂ, 250 ਗ੍ਰਾਮ ਦੇਸੀ ਖੰਡ ਲੈਣੀ ਹੈ, ਦੋ ਨਿੰਬੂ ਲੈ ਲੈਣੇ ਆ, ਦੋ ਪੀਸ ਨਿੰਬੂ ਦੇ, ਤੇ 100 ਤੋਂ 150 ਗ੍ਰਾਮ ਸੌਂਫ ਲੈ ਲੈਣੀ ਆ। ਇਹ ਤਿੰਨੇ ਚੀਜ਼ਾਂ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣੀਆਂ। ਤੇ ਨਿੰਬੂ ਤੁਸੀਂ ਲਿਆ ਕੇ ਉਹਨੂੰ ਨਿਚੋੜ ਲਿਓ ਤੇ ਖੰਡ ਨੂੰ ਚੰਗੀ ਤਰ੍ਹਾਂ ਵਿੱਚ ਨਿਚੋੜ ਕੇ ਵਿੱਚ ਜਿਹੜੀ ਸੌਂਫ ਉਹਨੂੰ ਬਿਲਕੁਲ ਬਰੀਕ ਪੀਸ ਕੇ ਤੇ ਤਿੰਨੇ ਚੀਜ਼ਾਂ ਨੂੰ ਇਕੱਠੀਆਂ ਕਰਕੇ ਤੁਸੀਂ ਪਸ਼ੂ ਨੂੰ ਦੇਣਾ। ਇਹ ਇੱਕ ਦਿਨ ਦੀ ਖੁਰਾਕ ਆ। ਪੂਰੇ 10 ਤੋਂ 12 ਦਿਨ ਇਹ ਖੁਰਾਕ ਚਾਰ ਦਿਓ, ਤੁਹਾਡਾ ਪਸ਼ੂ ਜਿੰਨਾ ਵੀ ਦੁੱਧ ਪਹਿਲਾਂ ਦਿੰਦਾ ਸੀ ਗੱਭਣ ਹੋਣ ਤੋਂ, ਓਨਾ ਹੀ ਦੁੱਧ ਦੇਣ ਲੱਗ ਜੂਗਾ। ਕੋਈ ਵੀ ਦਿੱਕਤ ਨਹੀਂ ਆਊਗੀ, ਨਾ ਤਾਂ ਤੁਹਾਨੂੰ ਟੀਕਾ ਲਾਉਣ ਦੀ ਲੋੜ ਪਵੇ, ਨਾ ਤੁਹਾਡਾ ਪਸ਼ੂ ਲੱਤਾਂ ਮਾਰੇ। ਜਿਵੇਂ ਕਿ ਹੋਰ ਪ੍ਰੋਡਕਟ ਤੁਹਾਨੂੰ ਮਾਰਕੀਟ ਦੇ ਵਿੱਚੋਂ ਮੈਡੀਕਲਾਂ ਤੋਂ ਬਹੁਤ ਮਿਲਦੇ ਆ, ਜਿਵੇਂ ਕਿ LDM ਮਿਲਦਾ ਹੈਗਾ, ਉਹ ਬਹੁਤ ਐਡ ਕਰੀ ਜਾਂਦੇ ਆ ਯੂਟਿਊਬਰ ਕਿ ਇਹ ਬਹੁਤ ਵਧੀਆ ਆਪਾਂ ਵਰਤਿਆ ਹੈਗਾ। 3 ਲੀਟਰ ਲਿਆ ਕੇ ਬਹੁਤ ਭਰਾਵਾਂ ਨੇ ਆਪਾਂ ਨੂੰ ਕਿਹਾ ਸੀਗਾ ਕਿ ਬਾਈ ਜੀ ਇਹਦਾ ਰਿਜ਼ਲਟ ਦੱਸੋ ਕਿਵੇਂ ਆ। 0% ਰਿਜ਼ਲਟ ਆ ਬਾਈ, ਕੋਈ ਫਾਇਦਾ ਨਹੀਂ ਖਰਚ ਕਰਨ ਦਾ। ਆਹ ਖੁਰਾਕ ਵਰਤ ਲਓਗੇ ਦੇਸੀ, ਇਹਦੇ ਨਾਲ ਪਸ਼ੂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ ਹੈਗਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।